Audio Jungle.
ਅਗਸਤ ਨੂੰ ਦੇਸ਼ ਆਜ਼ਾਦ ਹੋਇਆ, ਜਿਹੜਾ ਪਰਸੋਂ ਪੰਦਰਾਂ ਅਗਸਤ ਆ। ਦੇਸ਼ ਤੇ ਪੰਦਰਾਂ ਅਗਸਤ ਨੂੰ ਆਜ਼ਾਦ ਹੋਇਆ, ਪਰ ਸਿੱਖ ਕੌਮ ਜਿਹੜੀ ਆ ਉਹ ਗੁਲਾਮ ਹੋ ਗਈ। ਪਚਾਨਵੇਂ ਪਰਸੈਂਟ ਸਿੱਖਾਂ ਦੇ ਸਿਰ ਲੱਗੇ ਤੇ ਉਹਨਾਂ ਦੀ ਜ਼ਮੀਨਾਂ ਜ਼ਬਤ ਹੋਈਆਂ ਤੇ ਕਾਲੇ ਪਾਣੀ ਗਏ ਤੇ ਜੇਲ੍ਹਾਂ ਕੱਟੀਆਂ ਲੰਮੀਆਂ ਸਮਾਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ। ਸਭ ਤੋਂ ਪਹਿਲਾਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦੇਸ਼ ਦਾ ਕਾਨੂੰਨ ਬਣਿਆ, ਉਹਦੇ ਵਿੱਚ ਸਿੱਖਾਂ ਨੂੰ ਦਾੜ੍ਹੀ ਸੰਗਤ ਨੂੰ ਸਾਰੀ ਨੂੰ। ਅੱਜ ਦੀ ਜਿਹੜੀ ਮੀਟਿੰਗ ਹੈ, ਅਸੀਂ ਜਿਹੜਾ ਪ- ਦੇਸ਼ ਹੋਇਆ ਆਜ਼ਾਦ ਪੰਦਰਾਂ ਅਗਸਤ ਨੂੰ, ਅਸੀਂ ਸਾਰੀ ਸਿੱਖ ਕੌਮ ਨੂੰ ਅਪੀਲ ਕਰਦੇ ਹਾਂ ਵੀ ਇਹ ਕਾਲੇ ਦਿਨ ਨੂੰ ਮਨਾਇਆ ਜਾਵੇ। ਸਿੱਖ ਸਾਰੇ ਜਿਹੜੇ ਆ ਆਪਣੇ ਮਕਾਨਾਂ ਉੱਤੇ ਕਾਲੇ ਝੰਡੇ ਝੁਲਾਉਣ ਤੇ ਰੋਸ ਵਜੋਂ ਘਰਾਂ 'ਚ ਬਹਿ ਕੇ ਸਾ- ਆਪਣਾ ਕਿਸੇ ਵੀ ਸਮਾਗਮ 'ਚ ਨਾ ਜਾਣ, ਕਾਲਾ ਦਿਨ ਮਨਾਇਆ ਜਾਵੇ। ਸਿੱਖ ਕੌਮ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸ- ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਸਮੇਂ ਸਮੇਂ ਸਿਰ ਤੇ। ਸੋ ਅਸੀਂ ਅੱਜ ਦਾ ਜਿਹੜਾ ਦਿਨ ਸਾਡੇ ਮੀਟਿੰਗ ਜਿਹੜੀ ਆ, ਅੰਮ੍ਰਿਤਸਰ ਅਕਾਲੀ ਦਲ ਦੇ ਸਾਰੇ ਵਰਕਰ ਅਸੀਂ ਇਕੱਠੇ ਹੋ ਕੇ ਇਹ ਮੀਟਿੰਗ ਕਰ ਰਹੇ ਹਾਂ ਘਰਿਆਲੀ ਸਾਹਿਬ ਵਿੱਚ। ਅਸੀਂ ਸਾਰੇ ਜਗਤ ਨੂੰ ਅਪੀਲ ਕਰਦੇ ਹਾਂ ਕਿ ਕਾਲੇ ਝੰਡੇ ਝੁਲਾ ਕੇ ਰੋਸ ਵਾਂਗੂ ਕਾਲਾ ਦਿਨ ਮਨਾਇਆ ਜਾਵੇਗਾ। ਸਾਡੇ ਤੇ ਝੂਠੇ ਕੇਸ ਪਾਏ ਜਾ ਰਹੇ, ਸਾਡੇ ਨੌਜਵਾਨ ਜੇਲ੍ਹਾਂ 'ਚ ਸੜ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਨਹੀਂ ਮਿਲੀ ਤੇ ਸਾਡੀ ਸਰਕਾਰ ਨੂੰ ਅਪੀਲ ਵੀ ਹੈਗੀ ਹੈ ਵੀ ਤੂੰ ਉਹਨਾਂ ਸਿੰਘਾਂ ਨੂੰ, ਉਹਨਾਂ ਨੂੰ ਰਿਹਾਈ ਹੋਣੀ ਚਾਹੀਦੀ ਹੈ। ਅਪੀਲ ਤੋਂ ਉਹਨਾਂ ਦੀ ਪਰੋਲ ਤਾਂ ਕਾਹਦੀ ਹੈ? ਇੰਨਾ ਚਿਰ ਉਹਨਾਂ ਨੂੰ ਬੰਦ ਹੋ ਗਿਆ, ਪੈਂਤੀ ਸਾਲ ਹੋ ਗਏ ਨੇ, ਜਿਹੜੀ ਅੱਧੀਆਂ ਜ਼ਿੰਦਗੀਆਂ ਉਹਨਾਂ ਨੂੰ ਜੇਲ੍ਹਾਂ 'ਚ ਲੰਘ ਗਈਆਂ ਨੇ। ਸਰਕਾਰ ਇਹ ਦੇਸ਼ ਦੋ ਕਾਨੂੰਨ, ਇੱਕ ਸਿੱਖਾਂ ਵਾਸਤੇ ਵੱਖਰਾ ਹੈ ਤੇ ਬਾਕੀ ਕੌਮਾਂ ਵਾਸਤੇ ਵੱਖਰਾ ਹੈ, ਘਾਟੀਆਂ ਤੇ ਵੱਖਰਾ ਹੈ। ਤੇ ਸਰਕਾਰ ਬੇਨਿਆਈਂ ਸਿੱਖਾਂ ਨਾਲ ਕਰ ਰਹੀ ਹੈ, ਇੰਨਾ ਚਿਰ ਜੇਲ੍ਹਾਂ 'ਚ ਬੰਦ ਕਰਤੇ, ਜਿਹੜੇ ਕੀਤੇ ਹੋਏ ਛੱਡ ਨਹੀਂ ਰਹੇ ਉਹਨਾਂ ਨੂੰ। ਸਰਕਾਰ ਬੜੀ ਬੇਨਿਆਈਂ, ਅਸੀਂ ਇਹਦੇ ਵਿਰੁੱਧ ਇਹਦੇ ਵਿਰੁੱਧ ਹੀ ਪ੍ਰੋਟੈਸਟ ਕਰਦੇ ਹਾਂ। ਅਸੀਂ ਸਰਕਾਰ ਨੂੰ ਅਪੀਲ ਵੀ ਕਰਦੇ ਲੋਕਾਂ ਦੇ ਹੱਕ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਸਤਨਾਮ ਸਿੰਘ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਕਲ ਸਮਾਣਾ, ਸਮੁੱਚੀ ਸਿੱਖ ਕੌਮ ਨੂੰ ਬੇਨ- ਬੇਨਤੀ ਕਰਦੇ ਹਾਂ ਕਿ ਆਉਣ ਵਾਲੀ ਪੰਦਰਾਂ ਅਗਸਤ ਨੂੰ ਸਿੱਖ ਆਪ ਆਪਣੇ ਘਰਾਂ ਦੇ ਉੱਤੇ ਕੇ- ਅਹ ਕਾਲੇ ਝੰਡੇ ਲਹਿਰਾਏ ਤੇ ਪੰਦਰਾਂ ਅਗਸਤ ਦਾ ਬਿ- ਮੁਕੰਮਲ ਬਾਈਕਾਟ ਕੀਤਾ ਜਾਵੇ, ਕਿਉਂਕਿ ਜਿਹੜੀ ਹਿੰਦ ਹਕੂਮਤ ਹੈ ਹਮੇ- ਹਮੇਸ਼ਾ ਘੱਟ ਗਿਣਤੀਆਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਉਂਦੀ ਰਹੀ ਹੈ।
ਕਾਲੇ ਝੰਡੇ।
ਸੋ ਸਮੁੱਚੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਉਣ ਵਾਲੀ ਪੰਦਰਾਂ ਅਗਸਤ ਨੂੰ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲ- ਲਹਿਰਾ ਕੇ ਕਾਲਾ ਦਿਵਸ ਮਨਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ ਗੁਰਾਇਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਯੂਥ ਪ੍ਰਧਾਨ ਜ਼ਿਲ੍ਹਾ ਪਟਿਆਲੇ ਦਾ। ਮੈਂ ਬੇਨਤੀ ਸਾਰੀ ਸੰਗਤਾਂ ਨੂੰ ਕਰਨਾ, ਸਿੱਖ ਸੰਗਤਾਂ ਨੂੰ ਜਿੱਥੇ ਬੈਠੀਆਂ ਨੇ ਦੇਸਾਂ ਵਿਦੇਸਾਂ ਵਿੱਚ, ਭਾਰਤ ਦੇ ਵਿੱਚ ਕੋਨੇ ਕੋਨੇ ਵਿੱਚ ਵੀ, ਕਾਲੇ ਝੰਡੇ ਲਾ ਕੇ ਪੰਦਰਾਂ ਅਗਸਤ ਵਾਲਾ ਦਿਨ ਗੁਲਾਮੀ ਦਾ ਅਹਿਸਾਸ ਕਰਾਇਆ ਸਾਨੂੰ, ਤੇ ਇਹਨਾਂ ਨੂੰ ਅਸੀਂ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਆਜ਼ਾਦ ਨਹੀਂ, ਤੁਸੀਂ ਸਾਨੂੰ ਕੀਤਾ ਤੇ ਅਸੀਂ ਤੁਹਾਡੇ ਤੇ ਰੋਸ ਵਜੋਂ ਕਾਲੇ ਝੰਡੇ ਆਪਣੇ ਘਰਾਂ ਤੇ ਲਾ ਕੇ ਰੋਸ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
Audio Jungle.